ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਪਹੁੰਚੇ ਆ, ਪਿੰਡ ਗ੍ਰੰਥਗੜ੍ਹ ਆ ਤੇ ਵੀਰ ਹੋਣਾਂ ਕੋਲ ਝੋਟੀਆਂ ਚਾਰ ਆ, ਚੌਵੇਂ ਸੂਈਆਂ ਸਵਾਈਆਂ ਜੀ। ਤੇ ਅੱਜ ਵੀਰ ਹੋਣਾਂ ਨਾਲ ਕਰਦੇ ਆ ਗੱਲਬਾਤ ਜੀ, ਤੇ ਕੀ ਪ੍ਰਾਈਜ਼ ਤੇ ਕਿੰਨਾ ਦੁੱਧ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਹੋਰ ਸੁਣਾਓ ਜੀ।
ਬਸ ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ?
ਬਸ ਠੀਕ ਹੈ, ਠੀਕ ਹੈ ਜੀ।
ਪਰਿਵਾਰ ਠੀਕ ਠਾਕ ਆ?
ਬਸ ਕਿਰਪਾ ਜੀ, ਤੁਸੀਂ ਸੁਣਾਓ ਆਪਣੀ।
ਸਭ ਤੋਂ ਪਹਿਲਾਂ Batth deiry farm ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ Batth deiry farm ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਚੰਗੇ ਚੰਗੇ ਕਰੋ।
ਇਹ ਮਸ਼ਹੂਰ ਹੈ ਭਾਜੀ ਹੋਣੀ, ਵੱਡੇ ਵੱਡੇ ਤੇ ਪਾਉਂਦੇ ਆ ਚੈਨਲਾਂ ਤੇ ਵੀਡੀਓ।
ਤੇ ਬਾਕੀ ਵੀਰ ਜੀ, ਆਪਣੇ ਕੋਲ ਚਾਰ ਝੋਟੀਆਂ ਨੇ, ਤਾਜ਼ੀਆਂ ਸੂਈਆਂ ਨੇ।
ਹਾਂਜੀ, ਹਾਂਜੀ, ਹਾਂਜੀ।
ਇੱਕ ਗਾਂ ਬਹੁਤ ਚੰਗੀ ਆ।
ਗਾਂ ਹੀ ਠੀਕ ਹੈ।
ਇੱਕ ਗਾਂ ਵੀ ਆਪਣੇ ਕੋਲ।
ਹਾਂਜੀ, ਹਾਂਜੀ। ਚਾਰ ਝੋਟੀਆਂ ਚੌਵੇਂ ਸੂਈਆਂ ਹੈ ਨਾ?
ਚੌਵੇਂ ਤਾਜ਼ੀਆਂ।
ਠੀਕ ਹੈ, ਠੀਕ ਹੈ। ਤੇ ਕਰੀਏ ਚਾਲੂ ਜੀ? ਹਾਂਜੀ। ਆਹ ਵੇਖੋ। ਤੇ
ਚਾਰ ਦੰਦ ਆ ਬਾਠ ਸਾਹਿਬ ਜੀ।
ਚਾਰ ਦੰਦ ਆ।
ਸੂਈ ਆ, ਕੱਟੀ ਮਗਰ ਆ।
ਠੀਕ ਹੈ, ਠੀਕ ਹੈ।
14 ਕਿਲੋ ਰੈਡੀ ਆ।
ਸੀਲ ਸਲੱਗ ਬਹੁਤ ਜ਼ਿਆਦਾ ਵਾ।
ਜਿੱਦਾਂ ਮਰਜ਼ੀ।
ਇੱਧਰ ਨੂੰ ਵੇਖੋ।
ਸੀਲ ਆ ਜੀ।
ਠੀਕ ਹੈ।
ਇੱਧਰ ਦੇਖੋ।
ਆ ਵੇਖੋ, ਜਿੱਧਰ ਮਰਜ਼ੀ ਬਹਿ ਜਾਓ। ਇਹ ਲੈ ਖੋਲ ਲੈ ਹੁਣ। ਇਹਦੇ ਪਿੱਛੇ ਕੱਟਾ ਜੀ?
ਇਹਦੇ ਮਗਰ ਕੱਟੀ ਆ ਤੇ ਇਹਦੇ ਕੋਲ ਇਸ ਟਾਈਮ 14 ਕਿਲੋ ਦੁੱਧ ਆ।
ਕੱਟੀ ਬਾਠ ਸਾਹਿਬ। ਠੀਕ ਹੈ, ਠੀਕ ਹੈ। 14 ਕਿਲੋ ਤੇ ਪਿੱਠ ਪੂੜਾ ਚੈੱਕ ਕਰ ਲਓ, ਆ ਵੇਖੋ।
ਇਹ ਕਹਿਣ ਵਾਲਾ ਹੋਊ ਬਾਠ ਸਾਹਿਬ, ਚੋਣ ਵਾਲਾ ਹੋਊਗਾ।
ਠੀਕ ਹੈ, ਠੀਕ ਹੈ।
ਚਾਰ ਦੰਦ ਮੂੰਹ ਤੋਂ ਆ ਜੀ।
ਆ ਵੇਖੋ।
ਵਿਖਾ ਵੀ ਦਿਓ।
ਇਹ ਆ ਵੇਖੋ, ਪਿਓਰ ਚਾਰ ਦੰਦ। ਹਾਂਜੀ, ਹਾਂਜੀ, ਠੀਕ ਹੈ, ਠੀਕ।
ਬਹੁਤ ਚੰਗੀ ਕੁਆਲਿਟੀ ਦੀ ਝੋਟੀ ਆ। ਦੁੱਧ ਦੀ ਬਹੁਤ 15-16 ਕਿਲੋ ਦੀ।
ਹਾਂਜੀ, ਹਾਂਜੀ, ਆ ਵੇਖੋ।
ਸੀਲ ਠੰਡੀ ਇੰਨੀ ਆ, ਭਾਵੇਂ ਗਾਈਆਂ ਇੱਥੇ ਰੱਸਾ ਸੁੱਟ ਦੋ ਭਾਵੇਂ।
ਆ ਵੇਖੋ। ਠੀਕ ਹੈ, ਠੀਕ ਹੈ।
ਜਿੱਦਾਂ ਮਰਜ਼ੀ ਬਹੁਤ ਜ਼ਿਆਦਾ।
ਤੇ ਇਹਦਾ ਮੁੱਲ?
ਮੁੱਲ ਬਾਠ ਸਾਹਿਬ ਜਾਇਜ਼ ਹੀ ਆਪਾਂ ਕਰਨਾ ਵਾ।
ਹਾਂਜੀ।
ਇਹ ਲੋਕੀ ਡੇਢ ਡੇਢ, 1.55 ਮੰਗੀ ਜਾਂ, ਮੁੱਲ ਕਰਦੇ 1.45।
1 ਲੱਖ 45।
ਹਾਂ ਨਾ, 1.40 ਦੀ ਦੇ।
1.40 ਦੀ। ਠੀਕ ਆ। ਮੌਕੇ ਤੇ ਮਾਣ ਤਾਣ
ਜਾਇਜ਼ ਹੀ ਮੁੱਲ ਆ।
1000 ਰੁਪਈਆ ਹੋਰ ਜਾ।
ਠੀਕ ਹੈ, ਠੀਕ ਹੈ।
1000 ਛੋਟ ਕਰ ਦਾਂਗੇ।
ਠੀਕ ਹੈ।
ਤੇ ਆ ਵੀ ਪਹਿਲਣ ਆ।
ਚਾਰ ਦੰਦ।
ਬਾਠ ਸਾਹਿਬ, ਇਹ ਵੀ ਬਹੁਤ ਜ਼ਿਆਦਾ ਸੀਲ ਸਲੱਗ ਆ। ਆਹ ਵੇਖ ਲਓ।
ਆਹ ਵੇਖੋ, ਸਾਰੀਆਂ ਸੀਲ ਆ।
ਐ ਮੈਂ ਨਾ ਬਹੁਤ ਜ਼ਿਆਦਾ ਕੁਆਲਿਟੀ ਦਾ।
ਹਾਂਜੀ, ਹਾਂਜੀ, ਹਾਂਜੀ।
ਚਾਰ ਦੰਦ ਆ।
ਇਹ ਵੀ ਚਾਰ ਦੰਦ।
ਹਾਂਜੀ, ਤਾਜੀ ਸੂਈ।
ਇਹਦੇ ਮਗਰ ਕੱਟਾ ਹਫ਼ਤੇ ਦਾ।
ਠੀਕ ਹੈ, ਠੀਕ ਹੈ।
ਹਾਂਜੀ।
ਖੋਲ ਦੇ। ਝੋਟੀਆਂ ਚੌਵੇਂ ਚੰਗੀਆਂ ਦਾ ਤੁਹਾਡੀਆਂ।
ਦੁੱਧ ਬਾਠ ਸਾਹਿਬ ਕੋ 11 ਕਿਲੋ ਜੀ।
11 ਕਿਲੋ, ਹਾਂਜੀ। ਠੀਕ ਹੈ।
ਦੁੱਧ 12 ਕਿਲੋ, ਉਹ ਆਪਾਂ ਘੱਟ ਹੀ ਦੱਸਣਾ।
ਨਹੀਂ, ਕਿਲੋ ਚਲੋ ਘੱਟ ਹੀ ਦੱਸਣਾ ਕਿਉਂਕਿ ਆਨਲਾਈਨ ਵੀ ਖੜ ਸਕਦਾ ਕੋਈ ਭੈਣ ਭਰਾ।
ਇਹ ਵੀ ਚਾਰ ਦੰਦ। ਭਰਾ ਜਿਹੜਾ ਉਹਨਾਂ ਤਸੱਲੀ ਕਰਕੇ।
ਹਾਂਜੀ, ਹਾਂਜੀ। ਆਨਲਾਈਨ ਵੀ ਖੜ ਸਕਦਾ ਵਾ ਤੇ ਦੋ ਡੰਗ ਚਵਾ ਕੇ ਵੀ ਖੜ ਸਕਦਾ।
ਮੈਂ ਨਾ ਪਸਮਾ ਕੇ ਥਣ ਬਹੁਤ ਜ਼ਿਆਦਾ ਵਧੀਆ ਬਣਾਉਂਦੀ ਆ ਬਾਠ ਸਾਹਿਬ।
ਠੀਕ ਹੈ।
ਇੱਧਰ ਦੇਖੋ।
ਹਾਂ।
ਬਹੁਤ ਚੰਗੀ ਕੁਆਲਿਟੀ ਦੀ।
ਲੈ ਜਾਓ ਕੋਈ ਨੀ। ਆ ਸਿੰਗ ਕੁਆਲਿਟੀ ਵਿਖਾ ਦਈਏ। ਹਾਂ।
ਤੇ ਇਹਦਾ ਮੁੱਲ ਕੀ ਕਹੋ?
ਇਹਦਾ ਮੁੱਲ 1.30 ਆ।
ਹਾਂਜੀ।
ਹਾਂ ਨਾ 1.25 ਦੀ ਦੇ ਦਾਂਗੇ।
1,25,000 ਦੀ।
ਹਾਂ, ਛੋਟ ਵਿੱਚ ਛੋਟ
25,000 ਦੀ ਜਾਨ ਤੋਂ ਘੱਟ
ਕੋਈ ਮਾਨਤਾਨ ਥੋੜਾ ਬਹੁਤਾ।
1000 ਰੁਪਈਆ ਹੋਰ ਕਰਦਾ, 1.24 ਦੀ ਦੇ ਦਾਂਗੇ।
1,24,000 ਦੀ।
ਹਾਂ ਨਾ ਜੱਸ ਨੋ।
ਹਾਂਜੀ।
ਠੀਕ ਆ, ਠੀਕ ਆ। ਤੇ ਆਹ ਝੋਟੀ ਚਾਰ ਦੰਦ ਹੀ ਆ ਸਾਰੀਆਂ ਮੈਨੂੰ ਯਾਦ,
ਆ ਵੀ ਚਾਰ ਦੰਦ ਝੋਟੀ, ਕੱਟੀ ਮਗਰ ਜੀ, ਦੰਦਾਂ 'ਚ ਹੀ ਆ ਸਾਰੀ।
ਦੰਦਾਂ 'ਚ ਹੀ ਆ ਸਾਰੀਆਂ ਹੀ।
ਸਾਰੀਆਂ ਦੰਦਾਂ ਜੀ ਆ।
ਹਾਂਜੀ,
ਹਾਂਜੀ ਹਾਂਜੀ।
ਹਾਂਜੀ, ਆਹ ਵੇਖੋ,
ਵੇਖੋ ਥਾਂ ਦੀ ਕੁਆਲਿਟੀ ਵੇਖੋ ਝੋਟੀ ਦੀ, ਬਹੁਤ ਜ਼ਿਆਦੀ ਕੁਆਲਿਟੀ ਦੀ ਝੋਟੀ ਹੈ।
ਸਿੰਗ ਸ਼ੰਗ ਵੀ ਬਹੁਤ ਜ਼ਿਆਦਾ ਚੰਗਾ, ਵੱਡੀ ਝੋਟੀ ਆ ਹੋਰ।
ਲੇਵੇਦਾਰ ਲੇਵੇਦਾਰ ਆ ਸਾਰੀਆਂ ਝੋਟੀਆਂ। ਹਾਂਜੀ ਹਾਂਜੀ, ਖੋਲ ਦਿਓ ਜੀ। ਇਹਦਾ ਕੀ ਕੱਟਾ ਜੀ ਇਹਦਾ?
ਇਹਦੇ ਮਗਰ ਕੱਟੀ ਕੱਟੀ।
ਇਹਦੀ ਕੱਟੀ ਆ ਜੀ, ਡਬਲ।
ਕੱਟੀ ਇਹਦੀ। ਅੱਛਾ,
ਹਾਂ, ਇਹਦੇ ਮਗਰ
ਹਾਂਜੀ,
ਇਹ ਡਬਲ ਫਾਇਦਾ ਫਾਇਦਾ ਬਾੜ ਸਾਹਿਬ, ਦੋ
ਹਾਂਜੀ ਹਾਂਜੀ, ਲੈ ਜਾਓ।
ਬਹੁਤ ਚੰਗੀ ਕੁਆਲਿਟੀ, ਚਵਾਈ ਚਵਾਈ ਬਹੁਤ ਜ਼ਿਆਦੀ ਪੂਰੀ ਹੋਣੀ ਹੈ
ਦੇਣੀਆਂ ਦੋ।
ਆਹ ਵੇਖੋ,
ਭੈਣ ਭਰਾ ਜਿੱਥੇ ਮਰਜ਼ੀ ਚੋਵੇ, ਬੱਚੇ ਚੋਣ।
ਨਹੀਂ ਥਣ ਹੀ ਬਹੁਤ ਚੰਗਾ ਇਹਦਾ।
ਹਾਂਜੀ,
ਚੁਆਈ ਵੀ ਬਹੁਤ ਪੋਲੀ ਆ।
ਠੀਕ ਹੈ,
ਬਾਕੀ ਦੁੱਧ ਦੇਖੋ 13 ਕਿਲੋ 12 ਦੱਸ ਕੇ ਦਵਾਂਗੇ। ਦੁੱਧ 13 ਕਿਲੋ ਬਾਠ ਸਾਹਿਬ, 13 ਦਾ 12 ਦੱਸ ਕੇ ਦਵਾਂਗੇ। ਭੈਣ ਭਰਾ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ, ਮੈਂ ਕਿਹਾ ਆਹ ਵੇਖੋ ਥਣ ਵੇਖੋ, ਕੁਆਲਿਟੀ ਵੇਖੋ।
ਹਾਂਜੀ, ਚੋਣ ਚਾਣ ਬੜੀ ਚੰਗੀ ਪੋਲੀ ਆ।
ਤੇ ਇਹਦਾ ਮੁੱਲ? ਹਾਂਜੀ,
ਇਹਦਾ ਮੁੱਲ ਤੇ ਆਪਾਂ ਕਰਦੇ ਆ 1.35 ਕਰਦੇ ਆ, 30 ਦੀ ਦੇ ਦਈਏ,
1,35,000। ਕੋਈ ਨਹੀਂ, ਕਰ ਦਿਓ ਮਾਨਤਾਨ।
28 ਦੀ ਦੇ ਦਾਂਗੇ। ਹਾਂ ਨਾ
ਠੀਕ ਹੈ ਜੀ, 28 ਦੀ
28 ਦੀ ਦੇ ਦਾਂਗੇ ਭਾਜੀ।
28 ਦੀ, ਹਾਂ ਨਾ।
ਬਸ ਦੀ। ਹਾਂਜੀ ਹਾਂਜੀ।
ਹਾਂਜੀ, ਇਹ ਵੀ ਝੋਟੀ ਚਾਰ ਦੰਦ ਵੀਰ ਜੀ,
ਤੇ ਆਹ ਝੋਟੀ ਹੈ? ਹਾਂਜੀ,
ਇਹ ਵੀ ਸੀਲ ਸਲੱਗ ਬੜੀ, ਏਦਾਂ ਭਾਵੇਂ ਬਹਿ ਜਾਓ ਬਾਹਰ ਸਾਹਿਬ, ਬਹੁਤ ਜ਼ਿਆਦਾ ਸੀਲ ਆ।
ਠੀਕ ਠੰਡੀ ਆ ਬਹੁਤ ਜ਼ਿਆਦੀ।
ਆਹ ਵੇਖੋ,
ਸਾਰੀਆਂ ਮੈਨੂੰ ਯਾਦ ਆ ਸੀਲ ਆ। ਇੱਧਰਲੇ ਪਾਸੇ ਬਹੁ, ਇੱਧਰਲੇ ਪਾਸੇ ਬਹੁ ਮਾੜਾ।
ਐ ਮੈਂ ਨਾ ਵੀਰ ਜੀ ਭਾਵੇਂ ਨਿਆਣਾ ਕੋਈ ਬਹਿ ਕੇ ਨਿਆਣੇ ਚੋਈ ਜਾਣ,
ਆਹ ਵੇਖੋ।
ਦੋ ਦੋ ਜਣੇ ਬਹਿ ਕੇ ਚੋਣ।
ਬਾਲਟੀ ਰੱਖ ਕੇ ਨਾ
ਹਾਂਜੀ, ਇੱਧਰ ਵੇਖੋ,
ਇਹਦੇ ਬਾੜ ਸਾਹਿਬ ਆ ਜਿਹੜੇ ਥਣ ਤੇ ਮਾੜਾ ਜਿਹਾ ਦੰਦ ਲੱਗਾ ਵਾ, ਉਹਦਾ
ਭਾਵੇਂ ਵਿਚਕਾਰ ਬੱਚੇ ਨੇ ਦੰਦ ਲਾਤਾ।
ਦੰਦ ਲੱਗਾ।
ਠੀਕ ਹੋ ਗਿਆ, ਦਰਦ ਦੁਰਦ ਨਹੀਂ ਮਰਾਉਂਦੀ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਹੁਣ
ਬਹੁਤ ਚੰਗੀ ਕੁਆਲਿਟੀ
ਮੁੱਲ ਬਸ ਜਾਇਜ਼ ਹੀ ਪਾਉਣੇ ਆਪਾਂ।
ਦੱਸ ਮੁੱਲ ਜਾਇਜ਼ ਹੀ ਇਹਦਾ,
ਛੋਟੇ
ਹਾਂ ਹਾਂ,
ਹਾਂ ਨਾ ਹੀ।
ਛੋਟੇ ਵੀਰ ਜੀ ਉੜਦੀਆਂ ਵਾਲੇ।
ਠੀਕ ਹੈ। ਇਹ ਵੀ ਦੰਦਾਂ 'ਚ?
ਦੰਦਾਂ 'ਚ ਚਾਰ ਦੰਦ ਵੀ,
ਚਾਰ ਦੰਦ ਆ, ਕੱਟਾ
ਠੀਕ ਹੈ,
ਕੱਟਾ ਮਗਰ ਜੀ ਇਹਦੇ।
ਮਗਰ ਇਹਦੇ,
ਲੈ ਮੈਨੂੰ ਘੁਮਾ।
ਵੇਖੋ ਝੋਟੀ, ਤੇ ਮੁੱਲ ਇਹਦਾ ਕਰਨਾ ਛੋਟਾ ਜਿਹਾ ਹੀ ਹੁਣ।
ਬਸ ਛੋਟਾ ਜਿਹਾ ਜਿਹੜੀ ਵੀ ਪਹਿਲੀਆਂ ਜੀ ਜਾਵੇ।
ਹਾਂਜੀ,
ਇਹਦੇ ਮਗਰ ਕੱਟਾ ਬਾੜ ਸਾਹਿਬ।
ਇਹਦੇ ਕੱਟਾ ਜੀ।
ਦੁੱਧ ਇਹਦੇ ਕੋਲ ਇਸ ਟਾਈਮ 10 ਕਿਲੋ ਹੈਗਾ ਪੱਕਾ।
ਚੋ ਕੇ
ਠੀਕ ਹੈ, ਠੀਕ,
ਦੋ ਟਾਈਮ ਤਸੱਲੀ ਕਰਕੇ ਚੋ ਕੇ ਖੜੇ।
ਖੜੇ ਦੋ ਟਾਈਮ ਤਸੱਲੀ ਕਰਕੇ ਵੀਰ ਭਰਾ ਕੋ ਖੜੇ। ਇੱਧਰ ਵੇਖੋ ਰਸੀਲੀਆਂ ਝੋਟੀ ਦੀਆਂ, ਇਹ ਤੋਂ ਗਾੜੀ ਤੋਂ ਲਿਆਓ।
ਠੀਕ। ਆਹ ਵੇਖੋ, ਤੇ ਤੁਹਾਨੂੰ ਇੱਧਰੋਂ ਵਿਖਾਉਂਦੇ ਆ
ਹਾਂਜੀ,
ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ।
ਝੋਟੀ। ਆਹ ਵੇਖੋ ਕੁਆਲਿਟੀ, ਜਿੱਥੇ ਰੱਸਾ ਸੁੱਟ ਕੇ।
2-2.5 ਕਿਲੋ ਦੀ ਗਾੜੀ ਹੋਊਗੀ ਝੋਟੀ ਦੀ।
ਹਾਂਜੀ ਹਾਂਜੀ, ਆਹ ਵੇਖੋ। ਕੋਈ ਨਹੀਂ, ਲੈ ਜਾਓ ਜਾਂ ਚੰਗੀ।
ਪਿੱਠ ਪੁੜੇ ਦੀ ਬਹੁਤ ਜ਼ਿਆਦਾ ਝੋਟੀ ਸੁਨੱਖੀ ਹੈ।
ਹਾਂਜੀ ਹਾਂਜੀ, ਆਹ ਵੇਖੋ ਪਿੱਠ ਪੂਰਾ ਚੰਗਾ ਚੌੜਾ।
ਇਹਦਾ ਬਾਠ ਸਾਹਿਬ ਜੀ ਉੜਦੀਆਂ ਵਾਲਾ ਹੀ ਭਾਅ ਕਰਨਾ ਆਪਾਂ।
ਇਹਦਾ ਬਾਠ ਸਾਹਿਬ ਮੁੱਲ ਕਰਦੇ ਆਪਾਂ 1.5, 10 ਕਰ ਲਈਏ, 15 ਕਰ ਲਈਏ, ਹਾਂ ਨਾ ਦੇ ਦਾਂਗੇ ਲੱਖ ਦੀ।
1 ਲੱਖ 5 ਲੱਖ ਦੀ।
ਲੱਖ ਚੋਂ ਛੋੜ ਕਰ ਦਾਂਗੇ 1000 ਰੁਪਈਆ,
ਲੱਖ ਦੀ ਦੇ ਦਾਂਗੇ, 1000 ਰੁਪਈਆ ਕਰ ਦਾਂਗੇ ਛੋਟ
99 ਦੀ।
99।
ਠੀਕ ਆ, ਠੀਕ ਆ।
99,000 ਦੀ ਦੇ ਦਾਂਗੇ ਝੋਟੀ, ਵੇਲੋ ਦੰਦਾ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਆਹ ਗਾਈ ਜੀ?
ਆ ਆਪਣੇ ਕੋ ਵਹਿੜ ਆ ਵੀਰ ਜੀ, ਇਹ ਹਫਤਾ ਇੱਕ ਲੈਂਦੀ ਆ।
ਆਹ ਵੇਖੋ।
ਥਣ ਥੁਣ ਬਹੁਤ ਜ਼ਿਆਦਾ ਚੰਗਾ, ਦੁੱਧ 15-16 ਕਿਲੋ ਚੋਂਦੀ ਰਹੀ ਆ। ਆ ਢਿੱਲਾ ਢੱਲਾ ਵੇਖ ਲਓ।
ਹਾਂਜੀ, ਹਾਲੇ ਬਾਨੀ ਆ।
ਸੀਲ ਠੰਡੀ ਹੈ ਵੀਰ ਜੀ,
ਹਾਂ, ਆ ਵੇਖ ਲਓ, ਸੀਲ ਸਲੱਗ ਬਹੁਤ ਜ਼ਿਆਦਾ ਵਾ। ਤੇ ਆ ਜਿਹੜਾ ਥਣ ਹੈ ਨਾ ਇੱਧਰਲਾ,
ਦੱਸ ਕੇ ਦੇਣੀ ਹੈ ਵੀਰ ਜੀ।
ਹਾਂਜੀ,
ਦੱਸ ਕੇ ਦੇਣੀ ਹੈ, ਥਣ ਚੋਂ ਧਾਰਾਂ ਘੱਟ ਆ ਭਾਵੇਂ ਕੋਈ ਆ ਜਿਹੜਾ ਆ ਵੀਰ ਜੀ।
ਕਿਹੜੇ ਮਾੜਾ ਹੱਥ ਲਾ ਕੇ ਦੱਸਿਓ। ਇਹ ਆ ਪਿਛਲਾ। ਹਾਂਜੀ ਹਾਂਜੀ
ਹਾਂ, ਇਹ ਭਾਵੇਂ ਕੋਈ ਧਾਰਾਂ ਘੱਟ ਸਮਝ ਲੈ, ਭਾਵੇਂ ਕੋਈ ਤਿੱਲੜ ਸਮਝ ਲੈ, ਇਹ ਹਾਂ ਨਾ ਦੇ ਦੇਣੀ ਆਪਾਂ 30,000 ਦੀ।
ਹਾਂਜੀ ਹਾਂਜੀ। ਇੱਕ 30 ਕੱਲੇ,
ਮੁੱਲ ਕੱਲੇ 30 ਦੀ,
ਹਫਤਾ ਖੜਦੀ ਹੈ 30,000
ਕੱਲੇ 30 ਦੀ,
ਕੱਲੇ 30 ਦੀ।
ਦੀ,
ਦੁੱਧ
ਉਹਦੇ ਵਿੱਚ ਮਾਨਤਾਨ।
15-16 ਕਿਲੋ ਦੁੱਧ ਜੀ ਹਫਤਾ ਖੜਦੀ ਹੈ ਵੀਰ ਜੀ।
15-16 ਕਿਲੋ ਹਫਤਾ ਖੜਦੀ ਆ, 15-16 ਕਿਲੋ ਦੁੱਧ ਇਹਦੇ ਤੋਂ ਚੋਇਆ ਵਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਹਾਂਜੀ, ਅਸੀਂ ਸੂਆ ਚੋਈ ਆ ਜੀ,
ਚਲੋ ਥਣ ਤੋਂ ਹੀ ਆ, ਚਲੋ ਕੋਈ ਨਹੀਂ, ਹੁਣ ਗੁੰਜਾਇਸ਼ ਹੀ ਤੇ।
ਹਾਂ, ਉਹ ਆਪਾਂ ਦੱਸ ਕੇ ਦੇਣੀ ਆ।
ਧਾਰਾਂ ਆਉਂਦੀਆਂ ਵੀਰ ਜੀ
ਹਾਂਜੀ ਹਾਂਜੀ, ਜਾਇਜ਼ ਹੀ ਮੁੱਲ ਇਹਦਾ ਬਸ।
ਹਾਲੇ ਬਹੁਤ ਬਹੁਤ ਜ਼ਿਆਦਾ ਬਣਨੀ ਹੈਗੀ ਬਾਠ ਸਾਹਿਬ,
ਹਾਂਜੀ, ਵੇਖੇ ਵੇਖੋ, ਲੈ ਆਓ।
1000 ਰੁਪਈਆ ਹੋਰ ਕਰ ਦਾਂਗੇ ਵੀਰ ਜੀ ਮਾਨਤਾਨ, 29,000 ਦੀ ਦੇ ਦਾਂਗੇ।
ਠੀਕ ਆ, 29 ਦੀ ਬਸ ਠੀਕ।
ਹਾਂਜੀ, 29,000 ਦੀ ਦੇ ਦਾਂਗੇ। ਵੇਖ ਲਓ ਵੱਡੀ ਵੱਛੀ ਆ,
ਹਾਂਜੀ ਹਾਂਜੀ।
ਬਾਕੀ ਸੀਲ ਠੰਡੀ ਆ, ਕੋਈ ਇਹ ਨਹੀਂ ਰੱਸੀ ਪਾਉਣ ਦੀ ਨਹੀਂ ਲੋੜ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ।
ਇਹ ਕਿੰਨੇ ਦਿਨ, 10 ਕੁ ਦਿਨ ਖੜਦੀ?
ਹਾਂਜੀ, 10 ਦਿਨ ਲੈ ਜੇ, ਹਫਤਾ ਲੈ ਜੇ, 29,000 ਦੀ ਦੇ ਬਾਠ ਸਾਹਿਬ।
ਠੀਕ ਆ, ਠੀਕ ਆ, 29,000 ਦੀ ਦੇਣੀ ਬਸ ਬਸ। ਹਾਂਜੀ ਹਾਂਜੀ ਹਾਂਜੀ।
ਬਾਕੀ ਇਹੋ ਸਾਡੇ ਕੋਲ ਪਸ਼ੂ ਆ ਤੇ ਨਾ ਦੋ ਟਾਈਮ ਛੱਡ ਕੇ ਆਪਣੀ ਤਸੱਲੀ ਕਰਕੇ ਕੋਈ ਵੀ ਭੈਣ
ਦੋ ਡੰਗ ਭਾਵੇਂ ਤਸੱਲੀ ਕਰ ਲੈ। ਹਾਂਜੀ ਹਾਂਜੀ।
ਚਾਰ ਡੰਗ ਭਾਵੇਂ ਤਸੱਲੀ
ਠੀਕ
ਭਰਾ ਖੜੇ।
ਕਰਕੇ ਖੜਨ ਮੇਰੇ।
ਆ, ਠੀਕ ਆ, ਠੀਕ
ਤੇ ਬਾਕੀ ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 8264448827।
ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਓ ਮੇਰੇ ਵੀਰ ਤਸੱਲੀ ਕਰਕੇ ਖੜੋ।
ਠੀਕ ਹੈ।